ਕੋਈ ਰਾਹ ਪਾ ਦੇ ਗੱਲ ਜੇ ਤਾਂ ਕੋਈ ਆਉਂਦੀ ਇਹਨੇ।
ਪੂਰੇ ਬਾਈ ਦੀ ਹੋ ਗਈ ਯਾਰ, ਖੁਸ਼ ਹੋ ਕੇ ਲਿਖਾਉਣੀ
ਤਿੰਨ ਬੱਚੇ ਬਾਬਾ ਘੜ ਕੇ ਪਾਈ ਬੈਠਾ ਹੈ।
ਗਾਰੰਟੀ ਹੈ ਹਾਲ ਪੂਰੇ ਤੇਈ ਹਜ਼ਾਰ ਦੀ ਬੱਕਰੀ ਕਰਤੀ ਤੈਨੂੰ। ਉਹ ਛੱਡ ਯਾਰ ਚਾਚਾ ਪਰੇ, ਮੈਂ ਹੋਰ ਕੀ ਆ, ਉਹ ਲੈ ਹੈ
ਹੋਰ ਕੀ ਆਇਆ ਆਖਣ ਨੂੰ? ਹੋਰ ਕੀ ਆਖਦੇ ਤੇ
ਇਕੱਤੀ ਦੀ ਲੈ ਜਾ, ਮੱਝ ਹੈਗੀ ਇਕੱਤੀ ਦੀ ਲੈ ਜਾ। ਹੋਰ ਤੂੰ ਮੱਝ ਦੇ ਪੈ ਲਾਉਣਾ।
ਕੰਨੇ ਵੇਖਾ ਗਿਆ।
ਹੋਰ ਕੀ ਆ, ਇਕੱਤੀ ਹਜ਼ਾਰ ਰੁਪਇਆ ਗਾਂ ਵੇਚਣੀ ਹੁਣ ਬਾਈ ਜਾਂ ਪਾਲ ਖੁਸ਼ ਜਾਂ ਤੇਈ ਦੀ ਕਰਤੀ ਜਾ।
ਇੱਕ ਹਜ਼ਾਰ ਰੁਪਇਆ ਚੱਕਦਾ ਮੇਮਣੇ ਦਾ।
ਹੈਂ ਹਾਂ ਨਾ ਉਹ ਲਿਖਾਈ ਕਰਾ ਲਾਂਗੇ ਯਾਰ, ਹੋ ਗਈ ਜਾ।
ਕਿ ਬਾਲੀਆਂ ਕੱਚੀਆਂ ਸੱਟਾਂ ਵਾ।
ਹੈਂ
ਲੈਣੀ ਆ?
ਮੜੇ
ਨਹੀਂ ਹੋ ਗਿਆ ਗਿਆ ਤੇਈ ਹਜ਼ਾਰ ਲਾ ਗਿਆ ਤੇ ਲਿਖਾਈ
ਲਓ ਜੀ, ਤੇਈ ਹਜ਼ਾਰ ਰੁਪਇਆ ਲਾਤਾ ਬਾਈ ਨੇ ਤੇ ਦੂਜਾ ਸੌਦਾ ਚੱਲ
ਲੈ ਵੀ ਅੰਕਲ,
ਬਾਈ ਆਪ ਹੀ
ਪਿਆ।
ਦੇ ਤੇਈ ਦੀ।
ਜਾਂ ਹੋ ਗਈ ਖੁਸ਼।
ਐ ਠੀਕ ਹੈ
ਤੇ ਹੋਰ ਫਿਰ ਜਦੋਂ ਨਹੀਂ ਲੈ ਕੇ ਗਿਆ ਤਾਂ ਮੈਨੂੰ ਦੇ।
ਆ।
ਆ ਕੋਈ ਬਾਈ ਨੂੰ ਦੇ, ਬਾਈ ਨੂੰ ਦੇ
ਕੀ ਆਣਾ ਤੂੰ?
ਬਣਾਉਣੀ ਸੀ
ਸਾਢੇ ਤੇਈ ਦੀ ਦੇ ਯਾਰ, ਉਹ ਸਾਢੇ ਤੇਈ ਦੀ ਫੜਾ ਯਾਰ, ਦੇਖੀ ਜੂਗੀ।
ਜਾਂ ਲਿਖਾਈ ਲਿਖਾਈ ਕਰਵਾ ਦੋ ਇਹਨਾਂ ਤੋਂ। ਲੈ ਜਾ, ਸਾਢੇ ਤੇਈ ਦੀ ਦੇ।
ਬਾਈ ਕਿਹੜਾ ਮੇਰੇ ਕੋਲ ਦਿਖਾ ਦੇ।
ਉਹ ਕੋਈ ਰਾਹ ਵੀ ਪਾ ਦੇ ਗੱਲ।
ਚੌਵੀ ਦੀ ਦੇ ਯਾਰ, ਜਾ ਹੋ ਗਈ ਯਾਰ, ਜਾ ਹੋ ਗਈ,
ਆ ਲੈ ਜਾ, ਹੋ ਗਈ
ਓ ਸਹੀ ਆ ਹੁਣ।
ਜਾ ਹੋ ਗਈ ਓਏ, ਛੱਡ ਛੱਡ
ਉਹ ਰੱਖ ਲੈ।
ਬਾਈ ਕਿਹੜਾ ਇਹ?
ਲੈ
ਹੋ ਗਈ ਹੋ ਗਈ
ਉਹ ਨਹੀਂ ਹੋ ਗਈ,
ਚੱਕ ਓਏ,
ਹੋ ਗਈ ਹੋ ਗਈ।
ਬਾਈ
ਹੋ ਗਈ
ਉਹ ਹੋ ਗਈ।
ਤੂੰ ਸੀ,
ਨਹੀਂ
ਹੋ ਗਈ ਓਏ।
ਤੂੰ ਸੀ ਬਾ ਖੜਾ ਦੇ, ਖੜਾ ਦੇ।
ਲਓ ਜੀ, ਚੌਵੀ ਹਜ਼ਾਰ ਰੁਪਇਆ ਲੱਗ ਗਿਆ ਬੱਕਰੀ ਦਾ ਦੋਸਤੋ।
ਛੱਡ ਦੇ ਯਾਰ ਹੁਣ। ਓ ਯਾਰ
ਬੁੜੇ ਨੂੰ ਧੱਕਾ ਧੁੱਕਾ ਨਾ ਮਾਰਦੇ, ਉੱਤੇ ਦੇਣ ਲਾਉਣੇ
ਬਹੁਤ ਵਧੀਆ ਸੌਦਾ ਚੱਲੀ ਜਾਂਦਾ ਤੇ ਵੀਡੀਓ ਦੇ ਐਂਡ ਤੱਕ
ਓਏ
ਪੈਣਗੇ।
ਬਣੇ ਰਹੋ।
ਭੰਮੇ ਬਾਈ ਕਹਿੰਦਾ ਕੀ? ਇੱਕ ਮਿੰਟ
ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ।
ਦੱਸ ਕੀ ਆਣਾ, ਇੱਕੋ ਹੀ ਦੱਸ ਦੇ, ਉਦੋਂ ਬਾਅਦ ਰੁਪਈਆ ਨਹੀਂ ਦੇਣਾ।
ਨਹੀਂ ਕੁਛ ਨਹੀਂ ਦਾ ਮੁੰਦਰ ਪਾਈ ਜਾਏ।
ਇੰਨੇ ਦੀ ਨਹੀਂ ਹੋਣੀ।
ਮੇਰੀ ਗੱਲ ਸੁਣ ਲੈ ਯਾਰ।
ਇੱਕ ਮਿੰਟ ਖੜ ਜਾ, ਮੈਂ ਰਾਇ ਕਰ ਲੈਣ। ਆ ਬਈ
ਤਾਈ ਦੀ ਤਾਂ ਪਤੰਦਰਾ ਗਾਂ ਆ ਜੂਗੀ ਦੁੱਧ ਦਿੰਦੀ।
ਬਾਈ ਨੀ ਲੈਣੀ ਆ। ਨਾ ਨਾ ਹੁਣ ਜਾਣ ਦੇ।
ਲਓ ਜੀ, ਆਹ ਬੱਕਰੀ ਆ ਤੇ ਚੌਵੀ ਹਜ਼ਾਰ ਰੁਪਇਆ ਲੱਗ ਗਿਆ ਦੋਸਤੋ ਤੇ ਵੀਡੀਓ ਚੱਲਦੀ ਸ਼ੇਅਰ ਕਰ ਦਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ।
ਭਾਈ ਖੜ ਜਾਓ ਹੁਣ। ਉਹ ਤੁਸੀਂ ਖੜ ਜਾਓ ਬਾਈ ਹੁਣ। ਬਾਬਾ ਹੁਣ ਤਾਂ ਨੇੜੇ ਹੀ ਆ ਕੰਮ। ਹਾਂ ਹਾਂ ਬਾਈ, ਹੁਣ ਤੁਸੀਂ ਖੜ ਜਾਓ।
ਤੇ ਬਹੁਤ ਵਧੀਆ ਸੌਦਾ ਚੱਲਿਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਆਹ ਐਤਵਾਰ ਦੋਸਤੋ ਲੱਗਦੀ ਆ ਤੇ ਵੱਧ ਤੋਂ ਵੱਧ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚਿਆ ਕਰੋ।
ਭਰਾਵਾ ਸੂਣ ਵਾਲੀ ਆ, ਤਿੰਨ ਵਾਲੀ ਆ। ਐਵੇਂ ਥੋੜਾ ਵੀਹ ਤੋਂ ਚੱਲ ਕੇ ਚੌਵੀ ਲਾਤਾ ਉਹਨਾਂ ਨੇ। ਉਹ ਪੈਂਤੀ ਤੋਂ ਬੱਤੀ ਦੇ ਵੀਹ ਤੇ ਆ ਗਿਆ।
ਲੱਗ ਹੀ ਗਿਆ ਨਾ ਕੈਮਰਾ, ਕੈਮਰਾ ਲੈ ਕੇ ਲੱਗ ਹੀ ਗਿਆ।
ਕੀ ਹੋਇਆ? ਆ ਜਾ ਭੰਮੇ, ਆ ਜਾ। ਹੁਣ ਛੱਡੀ ਨਾ ਕਿਤੇ ਕੋਈ ਹੋਰ ਤੋਂ ਲੈ ਜੇ। ਲੈ ਭਾਵੇਂ ਮੂੰਹ ਪਰਾ ਕਰ ਲਈ,
ਗੱਲ ਸੁਣ ਲਾ ਮੇਰੀ, ਉਹ ਤਾਂ ਨਹੀਂ ਲਾਉਂਦੇ ਸੀਗੇ ਰੁਪਈਆ ਵੀ ਵੱਧ। ਠੀਕ ਆ, ਆ ਲੈ
ਹੜ ਤਾਂ ਲੈ
ਫੜ ਲਾ ਬਸ ਸਾਢੇ ਚੌਵੀ ਹਜ਼ਾਰ ਦੀ ਹੋਈ।
ਬਸ ਚੁੱਪ ਕਰਕੇ ਉਹ ਦੇ ਦੇ।
ਲੈ ਯਾਰ, ਫੇਰ ਉਹੀ ਗੱਲ।
ਕੀ ਕਹਿੰਦਾ,
ਬਾਬਾ, ਥੋੜਾ ਪਾਣੀ ਵਾਲੇ ਮੈਂ ਯਾਰ।
ਦੋ ਹਜ਼ਾਰ ਵੱਧ ਗਿਆ ਲੈ, ਉਹ ਗਰਮੀ ਕਰ ਗਿਆ।
ਖਾਧਾ ਕੀ
ਹੁਣ ਬੱਤੀ ਦੇ ਵੱਜਿਆ ਇਹ।
ਹੁਣ ਤੀਹ ਤੇ ਹੋ ਗਿਆ।
ਕੀ ਕਹਿੰਦਾ ਇਹ? ਕੀ ਕਹਿੰਦਾ ਉਹ? ਕੀ ਕਹਿੰਦਾ ਹੈ?
ਸਮਝਾਓ ਇਹਨੂੰ ਕੋਈ ਬੁੜਾ ਨੂੰ।
ਉਹ ਕੀ ਕੀ ਹੋ ਗਿਆ ਬਾਬਾ?
ਅਠਾਈ ਹਜ਼ਾਰ ਦੀ ਫੜਾ ਹੋਰ ਨਹੀਂ ਪਾਉਣੇ ਪੈਸੇ।
ਉੱਤੇ ਧੱਕਾ ਲਾ, ਮੁੜ ਕੇ ਸੰਭਾਲਿਆ ਨਹੀਂ ਜਾਣੀ ਦੇਖੋ। ਉਹ ਰਿਖੀ ਦੀ ਕਰ ਯਾਰ।
ਇੱਕੋ ਹੀ ਕਵਾਂਗੇ ਹਾਂ ਜਾਂ ਨਾ, ਜਾਂ ਪੱਚੀ ਦੀ ਹੋ ਗਈ।
ਸਾਢੇ ਚੌਵੀ ਹਜ਼ਾਰ ਦੀ।
ਜਾ ਮੈਂ ਫੜਾ ਦੇ, ਹੋ ਗਈ ਬਸ ਠੀਕ ਹੈ, ਫੜਾ ਦੇ।
ਉਹ ਠੀਕ ਆ ਠੀਕ ਆ, ਹੋ ਗਈ।
ਓ ਯਾਰ ਦੇ ਦੇ ਯਾਰ ਬੱਕਰੀ ਹੁਣ।
ਉਹ ਠੀਕ ਹੈ, ਖਾਧਾ ਤੇਰਾ ਸਹੀ ਦੱਸੀ,
ਹੋ ਗਿਆ ਓਏ।
ਓ ਯਾਰ ਦਿੰਦਾ ਨਹੀਂਗਾ।
ਕੀ ਖਾਧਾ ਗਾ?
ਉਹ ਦੇ ਦੇ ਓਏ।
ਉਹ ਕਿਉਂ ਗਾਹਕ ਭਜਾਉਣਾ?
ਉਹ ਅਠਾਈ ਕਹਿ ਕੇ ਬੱਤੀ ਕਹਿ ਦਿੰਦਾ ਯਾਰ।
ਚੌਵੀ ਆਣਾ ਸੀ ਉਹਦਾ, ਚੌਵੀ ਆਣਾ।
ਉਹ ਲੱਖੇ, ਉਹ ਲੱਖੇ, ਉਹ ਲੱਖੇ ਫੜਾ ਦੇ।
ਖਾਈ ਜਾ ਹੁਣ।
ਹੁਣ ਬੱਤੀ ਦੀ ਹੋ ਗਈ ਲੈ।
ਖਾਈ ਦਾ ਤੇ ਮੂੰਹ ਆਖੀ
ਦੌੜੇਗਾ।
ਹਾਂ, ਅਠਾਈ ਦੇ ਕਿੰਨੇ ਨੋਟ ਹੁੰਦੇ ਯਾਰ?
ਉਹ ਇਹਨੂੰ
ਜੱਗੀ, ਇੱਕ ਚੱਕ ਦੇ ਕੰਮ ਹੋ ਜਾਊਗਾ।
ਗਿਣਨੇ ਗੁਣਨੇ ਵੀ ਹੈ।
ਇੱਕ ਚੱਕ ਦਾ ਕੰਮ ਹੋ ਜਾਊ, ਇੱਕ ਦਾ ਕੰਮ ਆ।
ਉਹ ਯਾਰ ਮੈਂ ਉਹਦਾ ਚੌਵੀ ਆਂਦੇ ਆ ਨਾ, ਉਹਦਾ ਚੌਵੀ ਆਂਦੇ ਆ, ਮੈਂ
ਲੈਂਦਾ ਕੌਣ ਆ ਬਾਈ? ਲੈਂਦਾ ਕੌਣ ਆ?
ਉਹ ਹੈਗੇ ਆਪਣੇ ਬੰਦੇ, ਆਪਣੇ ਬੰਦੇ ਆ ਵੇ ਖੜੇ ਆ।
ਸਾਢੇ ਚੌਵੀ ਆਖਦਾ, ਪੱਚੀ ਦਾ ਕਰਾਈ ਜਾਂਦਾ।
ਪਾਤਾ ਪੰਜ ਸੌ ਬਾਈਆਂ ਤੋਂ ਤਾਂ ਪਿੱਛੇ ਪਾਤਾ ਬਾਈਆਂ ਨੂੰ।
ਪੰਜ ਸੌ ਇਹਨੇ ਪਾਤਾ ਜੱਗੀ ਨੇ।
ਉਹ
ਬਾਬਾ, ਬਹੁਤ ਪੈਸੇ।
ਉਹ ਫੜ ਲੈ ਪੈਸੇ ਜਿਆਦਾ।
ਨਹੀਂ ਹੋਣੀ ਰੋ।
ਪੱਚੀ ਹਜ਼ਾਰ ਦੀ ਕਰਤੀ ਯਾਰ।
ਕੰਨ ਫੜੀ ਜਾਂਦਾ ਬੱਕਰੀ ਦਾ।
ਉਹ ਛੱਡ ਛੱਡ ਬਾਈ, ਛੱਡ ਦੇ, ਛੱਡ ਦੇ,
ਹਾਂ, ਜਾ ਛੱਡੀ ਸਾਡੀ ਛੱਡ ਯਾਰ, ਕੋਈ ਕੋਈ ਮਕਾਉਣੀ ਹੈ, ਕੋਈ ਮਕਾਉਣੀ ਹੈ।
ਮਾਰ ਦੇ ਬੜਕਾ।
ਛੱਡ ਦੇ, ਛੱਡ ਦੇ, ਹੋਰ ਨਹੀਂ ਪਾਉਣੇ ਪੈਸੇ।
ਹਾਂ
ਚੌਵੀ ਦੀ ਮੰਗਦੇ ਉਹ।
ਹਾਂ, ਪੱਚੀ ਦੀ ਕਰਤੀ।
ਪਹਿਲਾਂ ਰਾਇ ਕਰ ਲੈ ਭੂਮੇ।
ਕਿੰਨੇ ਦੀ? ਜਾਂ ਲਿਖਾਈ ਕਰਾ ਦੂੰਗਾ ਨਾ ਬਸ ਪੱਚੀ
ਕਿੰਨੇ ਦੀ?
ਆ ਪੱਚੀ ਦੀ।
ਦੀ।
ਨਹੀਂ ਯਾਰ, ਸਾਢੇ ਪੱਚੀ ਦੀ ਹੋ ਗਈ।
ਉਹ ਲੱਖੇ
ਛੱਡ, ਉਹ ਛੱਡ, ਹੋ
ਸਾਢੇ ਨਹੀਂ
ਚੱਲ ਹੋ ਗਿਆ।
ਗਈ, ਹੋ ਗਈ, ਹੋ ਗਈ।
ਉਹਨੂੰ ਮਾਰ ਦੇਣਗੇ ਤੇਰੇ ਨੂੰ।
ਸਾਢੇ ਪੱਚੀ ਦੀ ਉਹਦੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ ਸੂਰਾ ਬੱਕਰਾ ਮੰਡੀ ਤੇ ਤੇ ਬਹੁਤ ਸਾਢੇ ਪੱਚੀ ਦਾ ਜੀ।
ਹੋ ਗਈ ਬਈ, ਹੋ ਗਈ, ਮੰਨ ਲਿਖਾਈ ਕਰਾਉਣੀ ਪਊਗੀ।
ਚੱਲ ਫੜਾ ਦੇ।
ਨਹੀਂ, ਬੱਕਰੀ ਚੱਕ।
ਬੱਕਰੀ ਬਹੁਤ ਵੱਡੀ ਹੈ ਬਾਈ। ਹਾਂ, ਸਾਢੇ ਪੱਚੀ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਦੇ ਰੌਣਕ ਲਾਈਵ
ਓਏ ਮਸਾਂ ਮਨਾਇਆ ਪਰ ਇਹਨੂੰ ਗਿਣਨਾ ਵੀ ਆਉਂਦਾ, ਇਹਨੂੰ ਪੱਚੀ ਪਤਾ ਕਿਤੇ ਹੋਰ ਨਾ ਸਾਢੇ ਪੱਚੀ। ਦੀ ਬੱਕਰੀ ਇੱਧਰ ਵੀ ਹੁੰਦੀ ਸੀ।
ਤੇ ਬਹੁਤ ਵਧੀਆ ਸੌਦੇ ਹੁੰਦੇ ਆ
ਦਵਾ ਤੇ ਆਣ, ਮੈਂ ਕਦੇ ਅਜੇ ਵੀ ਨਹੀਂ ਪੁੱਛਿਆ ਲਈ ਕਿਹਨੇ ਆਪਾਂ। ਕਿਉਂ ਵੀ ਆ ਬਾਈਆਂ ਨੇ ਲਈ ਆ, ਮੇਰੇ ਲਿਹਾਜੀ ਆ ਯਾਰ ਇਹ।
ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ
ਕਿਹੜੇ ਬਾਈ
ਹੈ ਆ ਬਾਈਆਂ ਨੇ ਲਈ ਆ, ਲਿਆਓ ਲੈ ਪੁੱਤ ਗਿਣੋ ਪੈਸੇ।
ਕਰ ਦਿਓ। ਆਹ ਬੱਕਰੀ ਆ ਦੋਸਤੋ, ਬਹੁਤ ਚੰਗੀ ਕੁਆਲਿਟੀ ਦੀ।
ਆਓ ਬਾਈ, ਆਹ ਨਾਲੇ ਕਾਂਟਾ ਪਾ ਦੀ ਕੰਨ 'ਚ।
ਕਿੰਨੇ ਦੀ ਹੋ ਗਈ? ਸਾਢੇ ਪੱਚੀ ਹਜ਼ਾਰ ਦੀ ਹੋ ਗਈ ਜੀ, ਸਾਢੇ ਪੱਚੀ ਹਜ਼ਾਰ ਦੀ।
ਹੈ ਇੱਕ ਮਿੰਟ ਵੀਡੀਓ ਬਣਾ ਦੇ, ਇੱਕੋ ਮਿੰਟ।
ਬਹੁਤ ਰੌਣਕ ਮੇਲਾ ਦੋਸਤੋ ਪਿੰਡ
ਤੂੰ ਗਲਤ
ਸੋਨੇ ਦਾ ਕਾਂਟਾ ਪਾ ਦੀ ਕੰਨ।
ਸੂਰਾ ਬੱਕਰਾ ਮੰਡੀ ਲਾਈਵ ਸੌਦੇ ਹੁੰਦੇ ਆ ਹਰ ਐਤਵਾਰ ਪਿੰਡ ਸੂਰਾ ਬੱਕਰਾ ਮੰਡੀ ਤੇ ਬਣੇ ਰਿਹਾ ਕਰੋ।
ਆ, ਉਹ ਤੈਨੂੰ ਥਿਉਣਾ ਨਹੀਂ। ਇੱਕੋ ਮਿੰਟ
ਮੈਂ ਕਿਹਾ ਮੈਂ ਦੂਜੀ ਖੋਲ ਲੈਣਾ ਭਰਾਵਾ।
ਖੜ ਜਾਣ, ਵੀਡੀਓ ਬਣਾ ਲੈ ਇੱਕੋ ਮਿੰਟ ਹੀ ਬਸ।
ਕੋਈ ਨਹੀਂ ਆਤਾ, ਸਾਈ ਫੜਾ ਦੇ ਨੂੰ।
ਲੱਖਿਆ
ਯਾਰ ਨਾ ਆਖਿਆ ਅਠਾਈ ਤੋਂ ਬੱਤੀ ਦੇ ਪਾ ਕੇ ਫੇਰ ਤੈਨੂੰ ਅਠਾਈ ਦਾ ਮਾਣ ਰੱਖਦਾ।
ਉਹ ਅਠਾਈ ਆ ਕੇ ਫੇਰ ਬੱਤੀ ਤੇ ਆ ਗਿਆ।
ਓਏ ਤੇਰਾ ਮਾਣ ਉਧਰੋਂ ਜਦੋਂ ਐ ਉਹੀ ਗੱਲ ਫਿਰ ਤੇਰੀ, ਜਦੋਂ ਉਧਰ ਹੋਈ ਜਾਂਦੀ ਸੀ ਫਿਰ।
ਇਹ ਬਾਈ ਨੇ ਲਈ ਆ। ਹਾਂ ਤੁਹਾਡੇ ਪਿੰਡ ਵਾਲੇ ਨੇ।
ਉਹ ਭਰਾਵਾ, ਹਾਈਟ ਹੀ ਬਹੁਤ ਆ, ਅੱਗੇ ਪਿੱਛੇ ਗੱਲਾਂ ਕਰੀ ਜਾਂਦਾ।
ਹਾਂ
ਮੌਣੇ ਛੇਤੀ ਪੈਸੇ ਗਿਣਾਏ।
ਅਸੀਂ ਸੱਪ ਕੱਢਣਾ ਉਹ ਵੇਖ।
ਹੂੰ
ਕੋਈ ਨਹੀਂ, ਇਹਨੂੰ ਸਟੀਲ ਵਾਲਾ ਇੰਚੀ ਟੇਪ ਨਵਾਂ ਲਿਆ ਕੇ ਗਿਫਟ ਕਰਕੇ ਜਾਵਾਂਗੇ।
ਆਹੋ
ਆਓ ਜੀ, ਬੱਕਰੀ ਦੀ ਮਿਹਨਤੀ ਚੱਲਦੀ ਆ।
ਘੋੜੀਆਂ ਵਾਲੀ ਮੰਡੀ ਹੁੰਦੀ ਮੇਰੀ ਜੇਬ ਚ ਹੋਣੇ ਸੀ।
ਲਓ ਵੀ ਸਾਢੇ ਪੱਚੀ ਹਜ਼ਾਰ ਦੀ ਹੋਈ ਆ ਇਹ। ਇੱਧਰ ਨੂੰ ਹੋਈ ਸਾਈਡ ਤੇ ਕੱਦ ਮਿਣੀ ਜਾਂਦੇ ਆ।
ਸਾਹਮਣੇ ਬਾਈ ਜੀ, ਸਾਹਮਣੇ।
ਕਿੱਥੇ ਕੋਲ ਮਿਲੀ?
ਅੱਡੀ ਕਿੱਥੇ ਤੁਹਾਡਾ?
ਕਿੰਨੀ ਕਰਤੀ?
ਛੱਤੀ ਹੋਊ ਬਸ।
ਛੱਤੀ ਆ ਪੈ।
ਛੱਤੀ ਆ ਬਾਈ, ਉੱਚੀ ਤੇ ਆਵਾਜ਼ ਇੰਨੀ ਉੱਚੀ ਕਰ ਰੱਖਿਆ ਜਿੰਨੀ ਮਰਜ਼ੀ ਕਰ ਲੈ।
ਉਹ ਤੁਸੀਂ ਪੈਸੇ ਗਿਣੋ ਭਰਾਓ, ਸਾਡੀ ਵੀਡੀਓ ਨਾ ਖਰਾਬ ਕਰੋ।
ਉਹ ਬਹੁਤ ਹਾਈਟ ਆ, ਇੰਨੀ ਹਾਈਟ ਦੀ ਬੱਕਰੀ ਮਿਲਦੀ ਨਹੀਂ।
ਪੈਸੇ ਗਿਣਾ।
ਨਹੀਂ ਕੋਈ ਹੋਰ ਬਹੁਤ ਗਏ ਨਾਲੇ ਪਿੱਛੇ ਬਹੁਤ ਉਂਗਲ ਲਾਈਆਂ ਲੋਕਾਂ ਇਹ ਤਾਂ ਭੂਮੇ ਭਾਮੇ ਵਰਗੇ ਤਕੜੇ
ਮਰੇ ਪਰੇ ਨੂੰ ਹੋਏ।
ਯਾਰ ਏਡੀ ਕਿੱਡੀ ਗਲਤੀ ਦੀ ਗਿਣਾਓ, ਜਿਹੜਾ ਮਰਜ਼ੀ ਗਿਣ ਲੈ ਫਿਰ।
ਦੇ
ਆਹੋ
ਉਹ ਫਿਰ ਉਹ ਪਿੱਛੋਂ ਬਾਈ ਜੋ ਮੁੰਡਾ ਵਿਆਹਿਆ ਜਾਵੇ, ਮੰਗਿਆ ਜਾਵੇ ਨਾ, ਉਹ ਕਹਿੰਦਾ ਅਸੀਂ ਵੀ ਰਿਸ਼ਤਾ ਕਰਾਉਂਦੇ ਸੀ,
ਉਹ ਪਿੱਛੇ ਖੜਾ ਆ ਉਹ
ਗੱਲ ਠੀਕ ਆ।
ਪਹਿਲਾਂ ਨਹੀਂ ਕਰਾਉਂਦਾ ਹੁੰਦਾ।
ਉਹੀ ਕਰੀ ਜਾਂਦਾ ਸੀ। ਅੱਜ ਮੈਨੂੰ ਚੁੱਪ ਕਰੇ, ਮੈਂ ਵੀ ਬੰਦਾ ਹੋਈ ਕਰੀ ਜਾਂਦਾ ਰਹਿੰਦੇ। ਆਪਣਾ ਦਵਾਈ ਦੇ ਸੀ ਵੀ ਵੇਚਣ ਦੇ ਬਾਈ
ਆ ਤੂੰ ਜੇਬ ਚ ਪਾ ਗਿਣ ਕੇ ਦੇ।
ਨਹੀਂ, ਮੈਂ ਗਿਣ ਕੇ ਫੜਾਣਾ।
ਘਰੇ ਪੈਸੇ ਦੇ ਸਾਡੇ ਜਾ ਕੇ ਰਿਕਾਰਡ ਇੱਕ ਫੜਾਈ ਉਹ ਹਜ਼ਾਰ ਕਰਕੇ ਉਹ ਗੈਲੂ ਐ ਥੋੜੀ ਆ।
ਸਿੱਧਾ ਤੋਂ
ਉੱਤੇ ਬਹਿ ਜਾ।
ਐ ਨੂੰ ਮੂੰਹ ਕਰ ਬਈ। ਹਾਂ ਸਹੀ ਗੱਲ ਆ। ਇਹ ਬਾਈ ਚੱਕ ਜਾਨੀ ਸਰ ਤੋਂ ਆਏ ਆ ਤੇ ਇਹਨਾਂ ਨੇ ਬੱਕਰੀ ਖਰੀਦੀ ਆ, ਬਹੁਤ ਵਧੀਆ ਬੱਕਰੀ ਆ।
ਹੁਣ ਤੂੰ ਪਿੰਡੋਂ ਆਦਾ ਤਾਂ ਬੱਕਰੀ ਲੈ ਕੇ ਆਉਣੀ, ਹੁਣ ਸਿੱਧਾ ਨਹੀਂ ਹੁੰਦਾ।
ਭਰਾਵਾ ਦਸ ਦਿਨ ਹੋ ਗਏ ਹਜੇ ਤਾਂ ਅਸੀਂ।
ਮੈਂ ਫਿਰ ਉਹਦਾ ਪਿੰਡੋਂ ਬੱਕਰੀ ਲੈ ਕੇ ਆਉਣੀ, ਹੁਣ ਦੱਸ ਦੇ ਤੇ ਗੱਲ ਨਹੀਂ ਸੁਣੀ।
ਜੂਸ ਕੌਣ ਪਿਆਊਗਾ?